ਵੀਹ ਮਈ ਨੂੰ ਉਹਨਾਂ ਨੂੰ ਪਾਣੀ, ਵੀਹ ਮਈ ਦੀ ਰਾਤ ਨੂੰ ਉਹਨਾਂ ਨੂੰ ਪਾਣੀ ਮਿਲ ਜਾਊਗਾ। ਤੇ ਪਰ ਉਹਨਾਂ ਨੂੰ ਆਪਦੀਆਂ ਹੀ ਗਲਤੀਆਂ ਦਾ ਦੇਖੋ ਨਤੀਜਾ ਤਾਂ ਉਹਨਾਂ ਨੂੰ ਭੁਗਤਣਾ ਪਊਗਾ, ਕਿਉਂਕਿ ਅਸੀਂ ਉਹਨਾਂ ਨੂੰ ਛੇ ਚਿੱਠੀਆਂ ਲਿਖੀਆਂ। ਹਰ ਮਹੀਨੇ ਮੀਟਿੰਗ ਹੁੰਦੀ ਸੀ, ਹਰ ਮਹੀਨੇ ਅਸੀਂ ਚਿੱਠੀ ਲਿਖਦੇ ਸੀ ਕਿ ਤੁਹਾਡਾ ਪਾਣੀ ਖਤਮ ਹੋਊਗਾ ਇਸ ਵਾਰ, ਤੁਸੀਂ ਸੰਜਮ ਨਾਲ ਵਰਤੋ, ਅਸੀਂ ਦੇਣਾ ਨਹੀਂ। ਨਹੀਂ ਮੰਨੇ, ਪਹਿਲਾਂ ਦੀਆਂ ਆਦਤਾਂ ਪਈਆਂ ਹੋਈਆਂ ਸੀਗੀਆਂ। ਸੋ ਅੱਜ ਜਿਹੜਾ ਡੈਮ ਸੇਫਟੀ ਐਕਟ, ਉਹਨੂੰ ਵੀ Punjab ਨੇ ਰੱਦ ਕੀਤਾ। ਨਾਲ ਜਿਹੜਾ ਤਰੀਕਾ ਜਿਹੜਾ BBMP ਦਾ ਤਾਨਾਸ਼ਾਹੀ ਵਾਲਾ, ਉਹਦਾ ਸਖਤ ਵਿਰੋਧ ਵੀ ਹੋਇਆ। ਨਾਲ ਇਹ ਵੀ ਮਤਾ ਪਾਸ ਹੋਇਆ ਹੈ, ਉਹਦੇ ਵਿੱਚ ਕਲੌਜ਼ ਹੈ ਕਿ BBMP ਜਿਹੜੀ ਆ ਉਹ ਸਫੈਦ ਹਾਥੀ ਬਣ ਗਈ, ਖਰਚਾ Punjab ਦਾ ਹੈ ਤੇ Punjab ਨੂੰ ਬਾਈਪਾਸ ਕਰਕੇ ਮਤਾ ਪਾਸ ਕਰ ਲੈਂਦੇ ਨੇ। ਮੀਟਿੰਗਾਂ ਸਾਰੀਆਂ ਤਿੰਨ ਘੰਟੇ ਚਾਰ ਘੰਟਿਆਂ ਦੇ ਨੋਟਿਸ ਤੇ ਬੁਲਾ ਲੈਂਦੇ ਨੇ, ਜਦ ਕਿ ਐਮਰਜੈਂਸੀ ਮੀਟਿੰਗ ਵੀ ਕਲੌਜ਼ ਦੇ ਵਿੱਚ ਉਹਦੇ BBMP ਦੇ ਸੰਵਿਧਾਨ 'ਚ ਐਮਰਜੈਂਸੀ ਮੀਟਿੰਗ ਵਾਸਤੇ ਵੀ ਇੱਕ ਹਫ਼ਤਾ ਚਾਹੀਦਾ। ਵੈਸੇ ਇੱਕ ਮਹੀਨਾ ਚਾਹੀਦਾ, ਪਰ ਐਮਰਜੈਂਸੀ ਮੀਟਿੰਗ ਬੁਲਾਉਣੀ ਵੀ ਹਫ਼ਤਾ, ਇਹ ਸੱਤ ਛੇ ਸੱਤ ਘੰਟੇ ਵੀ ਨਹੀਂ ਦਿੰਦੇ। ਸੋ ਇਸ ਕਰਕੇ ਮਤਲਬ BBMP ਦਾ ਵੀ ਪੁਨਰਗਠਨ ਹੋਣਾ ਚਾਹੀਦਾ। ਔਰ BBMP ਭਾਖੜਾ, ਰਾਵੀ, ਬਿਆਸ ਤੇ ਸਤਲੁਜ ਨਾਲ ਸੰਬੰਧਿਤ ਹੈ। ਇਹ ਇਹਦੇ ਚ Haryana ਦਾ ਕਿੱਥੋਂ ਕਿਹੜਾ ਹਿੱਸਾ ਲੱਗਦਾ ਹੈ, ਇਹਦੇ ਚ ਰਾਜਸਥਾਨ ਦਾ ਕਿਹੜਾ ਹਿੱਸਾ ਲੱਗਦਾ ਹੈ, ਉਹ ਵੀ ਵਿੱਚ ਇਹਨਾਂ ਨੇ ਧੱਕੇ ਨਾਲ ਸਾਡੇ ਸਹਿ ਰਿਪੇਰੀਅਨ ਬਣਾਏ ਹੋਏ ਨੇ। ਜਦ ਕਿ ਜਦੋਂ Punjab ਇਕੱਠਾ ਹੁੰਦਾ ਸੀ ਤਾਂ ਯਮਨਾ ਦੇ ਵਿੱਚੋਂ Punjab ਨੂੰ ਮਿਲਿਆ ਸੀ ਪਾਣੀ, ਤੇ ਜਦੋਂ Punjab ਅਲੱਗ ਹੋ ਗਿਆ, ਯਮਨਾ ਤੋਂ ਸਾਡਾ ਨਾਂ ਕੱਟਤਾ, ਆਪ ਰਾਵੀ ਬਿਆਸ ਤੱਕ ਵੀ ਉਹਦਾ ਨਾਂ ਪਾਈ ਫਿਰਦੇ ਆ ਵੀ ਸਾਡਾ ਕਿਹੜੇ ਪਾਸੇ ਅਸੀਂ ਕਿੱਥੋਂ ਦੇ ਦਈਏ ਪਾਣੀ।
ਸੀਐਮ ਸਾਹਿਬ, ਲੱਗਦਾ ਕਿ Haryana ਨੇ ਈਗੋ ਤੇ ਸਵਾਲ ਲੈ ਲਿਆ ਜੀ, ਹੁਣ ਈਗੋ ਦੀ ਲੜਾਈ ਬਣਾ ਲਈ ਹੈ?
ਦੇਖੋ, ਇਹ ਈਗੋ ਨਹੀਂ ਹੁੰਦੀ ਜੀ। ਪਾਣੀ ਪਾਣੀ ਜਿਹੜਾ Punjab ਦੀ ਲਾਈਫ ਲਾਈਨ ਹੈ, Punjab ਦੇ ਜਿਹੜੀਆਂ ਨਾੜੀਆਂ 'ਚ ਵਗਦੀਆਂ ਨੇ ਜਿਹੜੀਆਂ ਪੰਜਾਬੀਆਂ ਦੀਆਂ, ਉਹ ਪਾਣੀ ਹੈ। ਪਾਣੀ ਵਾਸਤੇ ਤਾਂ ਸਾਡੇ ਆਪਾਂ ਪਿੰਡਾਂ 'ਚ ਦੇਖਦੇ ਰਹੇ ਹਾਂ ਕਿ ਪਹਿਲਾਂ ਝਗੜੇ ਬੜੇ ਵੱਡੇ ਹੋ ਜਾਂਦੇ ਸੀ ਇੱਕ ਇੱਕ ਮਿੰਟ ਦੀ ਵਾਰੀ ਪਿੱਛੇ, ਠੀਕ ਹੈ ਨਾ? ਸੋ ਇਸ ਕਰਕੇ ਜੇ Haryana ਕੋਈ ਈਗੋ ਦੀ ਗੱਲ ਕਰ ਰਿਹਾ ਤਾਂ ਉਹ ਆਪ ਆਪ ਗਲਤੀ ਕਰ ਰਹੇ ਨੇ, ਆਪਦੇ ਪੈਰਾਂ ਤੇ ਆਪ ਕੁਲਹਾੜੀ ਮਾਰ ਰਹੇ ਨੇ। ਜਾਂ ਸਾਡੀ ਕੋਈ ਗਲਤੀ ਹੋਵੇ, ਅਸੀਂ ਕੋਈ ਧੱਕੇ ਨਾਲ ਕੋਈ ਵਰਤ ਪਾਣੀ ਵਰਤ, ਹਜੇ ਵੀ ਅੱਜ ਇਸ ਵਾਰ ਅਸੀਂ ਇਕਾਨਵੇਂ ਪਰਸੈਂਟ ਪਾਣੀ ਯੂਜ਼ ਕੀਤਾ। ਨਹੀਂ Punjab ਸੱਤਰ, ਛਿਹੱਤਰ, ਸਤੱਤਰ, ਸੱਤਰ, ਪਚੱਤਰ, ਸਤੱਤਰ ਇੱਥੇ ਤੱਕ ਰਿਹਾ। ਉਹ ਪੁਰਾਣੀਆਂ ਆਦਤਾਂ ਪਈਆਂ ਹੋਈਆਂ ਸੀਗੀਆਂ। ਉਹ ਕਿਸੇ ਦੇ ਖੇਤ 'ਚ ਨਹਿਰ ਕਢਾ ਲਈ ਆਪਣੇ ਆਪ ਨੂੰ, ਕਿਸੇ ਨੇ ਵੈਸੇ ਮਤਲਬ ਕਹੀ ਦੇ ਟੱਕ ਲਵਾਤੇ, ਤੇ ਉਹ ਪੁਰਾਣੀਆਂ ਆਦਤਾਂ ਹੁਣ ਉਹ ਹੱਕ ਸਮਝੀ ਬੈਂਦੇ ਨੇ, ਉਹ ਰਾਈਟ ਨਹੀਂ ਬਣ ਗਿਆ ਉਹਨਾਂ ਦਾ। ਸੋ ਅਸੀਂ ਇਸ ਵਾਰ ਉਹਨਾਂ ਨੂੰ ਪਾਣੀ ਨਹੀਂ ਦੇ ਸਕਦੇ, ਚਾਹੇ ਉਹ ਨਿਮਰਤਾ ਨਾਲ ਬੇਨਤੀ ਸਮਝ ਲੈਣ, ਚਾਹੇ ਸਾਨੂੰ ਸਾਤੋਂ ਕਹਿਣ ਵੀ ਸਾਡੇ ਕੋਲ ਹੈ ਹੀ ਨਹੀਂ। ਜਦੋਂ ਪਾਣੀ ਜਿਹੜੀ ਚੀਜ਼ ਸਾਡੇ ਕੋਲ ਹੈ ਨਹੀਂ, ਉਹ ਦੇ ਕਿਵੇਂ ਦਈਏ ਅਸੀਂ?
ਸੀਐਮ ਸਾਹਿਬ, ਸੀਐਮ ਸਾਹਿਬ, ਇਸ ਵਾਰੀ Haryana ਜਿਵੇਂ ਵਾਧੂ ਪਾਣੀ ਮੰਗ ਰਿਹਾ, ਤੁਸੀਂ ਕਹਿ ਰਹੇ ਹੋ ਕਿ ਅੱਗੇ ਤੋਂ ਹੁਣ ਇਹ ਕੰਮ ਨਹੀਂ ਚੱਲਣਾ, ਤਾਂ ਇਹ ਰਸਤਾ ਅੱਗੇ ਤੋਂ ਪੱਕਾ ਬੰਦ ਕਰਨ ਦੇ ਲਈ ਹੁਣ ਇਸ ਪਾਸੇ ਵੀ ਵਿਚਾਰ ਹੋਏਗਾ ਕਿ ਜਿਹੜਾ ਐਤਕੀ ਚਾਰ ਹਜ਼ਾਰ ਵੱਧ ਦੇਣਾ ਪੈ ਰਿਹਾ, ਅੱਗੇ ਤੋਂ ਇਹ ਚੈਪਟਰ ਕਲੋਜ਼ ਹੀ ਹੋ ਜਾਊ?
ਨਹੀਂ, ਦੇਖੋ, ਇਹ ਇਹ ਤਾਂ ਉਹਨਾਂ ਨੂੰ ਦੇਖਣਾ ਪਊਗਾ ਕਿ ਤੁਸੀਂ ਇਕੱਤੀ ਮਾਰਚ ਤੱਕ ਬਿਲਕੁਲ ਬਲੈਕ ਆਊਟ ਹੀ ਹੋ ਗਏ, ਤੁਹਾਨੂੰ ਪਤਾ ਨਹੀਂ ਸੀਗਾ। ਅਸੀਂ ਦੱਸਦੇ ਰਹੇ ਹਾਂ ਤੁਹਾਨੂੰ ਨਾਲੇ ਕਿ ਤੁਹਾਡਾ ਪਾਣੀ ਖਤਮ ਹੋਊਗਾ, ਅਸੀਂ ਉਸ ਤੋਂ ਬਾਅਦ ਨਹੀਂ ਦੇ ਸਕਦੇ। ਤੇ ਇਹਦਾ ਮਤਲਬ ਉਹਨਾਂ ਨੇ Punjab ਹਰਿਆਣੇ ਦੇ ਲੋਕਾਂ ਨਾਲ ਵੀ ਧੋਖਾ ਕੀਤਾ। ਉਹ ਗਲਤੀ ਲੋਕਾਂ ਨੂੰ ਮਾਫੀ ਮੰਗਣ ਕਿ ਹਾਂ ਅਸੀਂ ਸਾਥੋਂ ਸੰਭਾਲਿਆ ਨਹੀਂ ਗਿਆ ਪਾਣੀ, ਸਾਡੇ ਵੱਲੋਂ ਚਲਾ ਗਿਆ ਪਾਣੀ।
ਹੋਰ ਤਾਂ ਕਿਤੇ ਗਿਆ ਨਹੀਂ, ਠੀਕ ਹੈ ਨਾ? ਤੇ ਇੱਕ ਸੌ ਚਾਰ ਪਰਸੈਂਟ ਵਰਤੀ ਵਰਤਣੀ, ਇੱਕ ਸੌ ਚਾਰ ਪਰਸੈਂਟ, ਮਤਲਬ ਫਿਰ ਵੀ ਹਜੇ ਦੋ ਮਹੀਨੇ ਉਹਨਾਂ ਨੇ ਮਤਲਬ
ਇਹ ਲੰਮੇ ਸਮੇਂ ਤੋਂ ਵੱਧ ਵਰਤ ਰਹੇ ਜੀ, ਅੱਗੇ ਤੋਂ ਉਹਨੇ
ਪਹਿਲਾਂ ਦੀਆਂ ਆਦਤਾਂ ਜਿਹੜੀਆਂ ਉਹ ਉਹਨਾਂ ਨੂੰ ਬਦਲਣੀਆਂ ਪੈਣਗੀਆਂ, ਹੁਣ ਨਹੀਂ ਚੱਲੂਗਾ ਕੰਮ। ਅਸੀਂ ਬੂੰਦ ਬੂੰਦ ਦਾ ਹਿਸਾਬ ਰੱਖ ਰਹੇ ਹਾਂ। ਅਸੀਂ ਨਹਿਰੀ ਸਿਸਟਮ ਠੀਕ ਕਰ ਲਿਆ ਆਪਣਾ, ਸਾਡੀਆਂ ਕੱਸੀਆਂ, ਸਾਡੀਆਂ ਸੂਏ, ਸਾਡੇ ਰਜਬਾਹੇ ਚੱਲ ਪਏ, ਅਸੀਂ ਪਾਈਪਾਂ ਦੱਬਤੀਆਂ, ਅਸੀਂ ਸੱਠ ਪਰਸੈਂਟ ਤੇ ਆਏ ਹਾਂ। ਅੱਜ ਤਾਂ ਅਗਲੇ ਸਾਲ ਤੋਂ ਨੱਬੇ ਪਰਸੈਂਟ ਤੱਕ ਜਾਣ ਜਾਣਾ ਚਾਹੁੰਦੇ ਹਾਂ ਕਿ ਨੱਬੇ ਪਰਸੈਂਟ ਸਾਡਾ ਨਹਿਰੀ ਪਾਣੀ ਜਿਹੜਾ ਉਹ ਖੇਤਾਂ ਨੂੰ ਜਾਵੇ, ਤਾਂ ਕਿ ਧਰਤੀ ਵਿਚਲਾ ਪਾਣੀ ਬਚ ਸਕੇ।
ਹਾਈ ਕੋਰਟ 'ਚ ਤਿੰਨ ਵਜੇ ਸੁਣਵਾਈ ਆ, ਹਾਈ ਕੋਰਟ 'ਚ ਤਿੰਨ ਵਜੇ ਸੁਣਵਾਈ ਆ।
ਪੁਲਿਸ ਨੂੰ ਡੀਐਮ ਤੋਂ ਡੈਮ ਤੋਂ ਪੁਲਿਸ ਨੂੰ ਹਟਾਉਣ ਲਈ ਫੋਰਸ ਨੂੰ ਹਟਾਉਣ ਲਈ ਵੀ ਕਹਿ ਰਹੇ ਆ Haryana. ਤਿੰਨ ਵਜੇ ਸੁਣਵਾਈ ਹੈ।
केंद्रीय गृह सचिव ने भी बोला है, जो डैम पर आपने पुलिस लगाई है, पुलिस
ਦੇਖੋ, ਪੁਲਿਸ ਜਿਹੜੀ ਹੈ ਪੁਲਿਸ ਜਿਹੜੀ ਹੈ ਨਾ ਉਹ, ਕਿਉਂਕਿ ਜੇ ਇੰਨਾ ਜ਼ਿਆਦਾ ਰੋਸ ਪਾਇਆ ਜਾ ਰਿਹਾ ਲੋਕਾਂ 'ਚ, ਜੇ ਲੋਕ ਇਕੱਠੇ ਹੋ ਕੇ ਡੈਮ ਤੇ ਚਲੇ ਗਏ, ਅਸੀਂ ਡੈਮ ਸੇਫਟੀ ਵਾਸਤੇ ਪੁਲਿਸ ਰੱਖੀ ਹੈ ਉੱਥੇ। ਕੋਈ ਇਹ ਕੋਈ ਕੋਈ ਸਾਡੀ ਡਿਕਟੇਟਰਸ਼ਿਪ ਜਾਂ ਕੋਈ ਇਹ ਕੋਈ ਤਾਨਾਸ਼ਾਹੀ ਨਹੀਂ ਹੈਗੀ, ਠੀਕ ਹੈ ਨਾ? ਸੋ ਡੈਮ ਸੇਫਟੀ ਤਾਂ ਕਰ ਰੱਖਣੀ ਪਊਗੀ ਨਾ। ਕੱਲ ਨੂੰ ਕੋਈ ਲੋਕ ਚਲੇ ਜਾਣ ਉੱਥੇ, ਉੱਥੇ ਕੋਈ ਗੜਬੜ ਹੋ ਜੇ, ਲਾਅ ਐਂਡ ਆਰਡਰ ਦੀ ਸਥਿਤੀ ਹੋ ਜੇ, ਤਾਂ ਸਾਨੂੰ ਪ੍ਰੀਵੈਂਟਿਵ ਸਟੈਪ ਤਾਂ ਅਸੀਂ ਲਵਾਂਗੇ ਨਾ।
ਹੁਣ Punjab ਆਪਣਾ ਐਕਟ ਲੈ ਕੇ ਆਏਗਾ ਜੀ ਅੱਗੇ?
Punjab ਆਪਣਾ ਜਿਹੜਾ ਇਹਨਾਂ ਦਾ ਡੈਮ ਸੇਫਟੀ ਐਕਟ ਆ, ਉਹ ਅਸੀਂ ਰੱਦ ਕਰਤਾ। ਅਸੀਂ Punjab ਦਾ ਐਕਟ ਆਪਣਾ ਲੈ ਕੇ ਆਵਾਂਗੇ, ਕਿਉਂਕਿ ਅਸੀਂ ਆਪਣੇ ਡੈਮਾਂ ਦੀ ਸੇਫਟੀ ਆਪ ਕਰਨਾ ਜਾਣਦੇ ਹਾਂ।
ਸਰ, ਇੱਕ ਬੀਜੇਪੀ ਦਾ ਇਤਰਾਜ਼ ਹੈ ਕਿ ਬੀਜੇਪੀ ਕਹਿੰਦੀ ਸਾਡਾ ਨਾਮ ਲੈ ਰਹੇ ਤੇ ਸਰਕਾਰ ਨਹੀਂ ਕਹਿ ਰਹੀ।
ਤੇ ਸਰਕਾਰ ਕਿਹਦੀ ਹੈ ਫਿਰ? ਬੀਜੇਪੀ ਇਹੋ ਜਿਹੇ ਕੰਮ ਚ ਆਪਦਾ ਨਾਂ ਕਿਉਂ ਨਹੀਂ ਵਿੱਚ ਲੈਣ ਦਿੰਦੀ? ਹਰ ਗੱਲ ਤੇ ਤਾਂ ਬੀਜੇਪੀ ਬੀਜੇਪੀ ਕਹੀ ਜਾਂਦੇ ਨੇ, ਭਾਜਪਾ ਭਾਜਪਾ ਬੀਜੇਪੀ ਹਰ ਗੱਲ ਤੇ। ਜਦੋਂ ਥੋੜੀ ਜਿਹੀ ਕਮੀ ਜਾਂ ਗਲਤੀ ਕਰੋਗੇ, ਸਾਡਾ ਨਾਂ ਨਾ ਲਿਓ, ਸਾਡਾ ਨਾਂ ਨਾ ਲਿਓ, ਸਰਕਾਰ ਕਹਿ ਦੋ। ਸਰਕਾਰ ਕਿਹਦੀ ਹੈ ਫਿਰ?
ਅਸ਼ਵਨੀ ਜੀ ਚੁੱਪ ਰਹੇ ਜੀ, ਉਹ ਦੋਨੇ ਨਾ ਹਾਂ ਉਹਨਾਂ ਨੇ।
ਜਾਖੜ ਸਾਹਿਬ ਨੇ
ਅਸ਼ਵਨੀ ਜੀ ਅਸ਼ਵਨੀ ਜੀ ਕਹਿੰਦੇ ਕਹਿੰਦੇ ਬੀਜੇਪੀ ਦੇ ਚੋਂ ਕੱਟੋ ਰੈਜ਼ੋਲੂਸ਼ਨ ਚੋਂ, ਤਾਂ ਮੈਂ ਜਿਹੜਾ ਸਪੋਰਟ ਕਰੂੰਗਾ। ਇਹਦਾ ਮਤਲਬ ਵਿਰੋਧ ਕਰ ਰਹੇ ਨੇ। ਮਤਲਬ ਐਡਾ ਵੱਡਾ ਧੋਖਾ ਪੰਜਾਬੀਆਂ ਨਾਲ।
ਸੀਐਮ ਸਾਹਿਬ, ਜਾਖੜ ਸਾਹਿਬ ਨੇ ਅੰਦਰ ਤਾਂ ਤੁਹਾਡੇ ਨਾਲ ਬੈਠ ਕੇ ਪ੍ਰੈਸ ਕਾਨਫਰੰਸ 'ਚ ਕੁਝ ਹੋਰ ਗੱਲ ਕਹੀ, ਬਾਹਰ ਕਹਿੰਦੇ ਰਾਈ ਦਾ ਪਹਾੜ ਬਣਾਇਆ ਜਾ ਰਿਹਾ।
ਨਹੀਂ, ਕੀ ਪੰਤਾਲੀ ਸੌ ਕਿਊਸਿਕ ਵਾਟਰ ਅਸੀਂ ਹੋਰ ਦੇ ਦਈਏ, ਰਾਈ ਦਾ ਪਹਾੜ ਹੈ? ਉਹਨਾਂ ਨੂੰ ਲੱਗਦਾ ਹੋਊਗਾ ਨਾ ਰਾਈ ਦਾ ਪਹਾੜ, ਕਿਉਂਕਿ ਬੀਜੇਪੀ ਵਾਲੇ ਪਾਸੇ ਨੇ।
सर, जो पानी देने का राइट है वो Punjab का है या केंद्र सरकार जल बंटवारा ये करेगी?
अरे, केंद्र सरकार मतलब कैसे करेगी? BBMP का तो बिल्कुल ही, BBMP पानी बंटवारे के लिए नहीं बनी कि इतना इसको देते इतना। BBMP के दो काम होते हैं। हमें बोलते हैं हम फ्लड गेट खोलेंगे, गांव खाली करवा दो। कभी बोलते हैं हम गेट बंद करेंगे, पानी नहीं है। दो कामों के लिए BBMP रखी है। हम तो कहते हैं BBMP को क्यों यहाँ पे न, उसका पुनर्गठन होना चाहिए उसके संविधान का। अड़सठ में कोई और बात थी, अब कोई और बात है। जिस जिस रास्ते से आप अड़सठ में गुजरते थे, वहां बेरियां थी, वहां टालियां थी, वहां मतलब छोटे छोटे मले के खेत, मतलब बूटे थे। आज है कहीं है? तो बदल गया, जमाना बदल गया, तो जमाने के मुताबिक बदलना पड़ेगा, Haryana को भी बदलना पड़ेगा।
ਸਿਰਫ ਲਾਸਟ ਸਵਾਲ ਹੈ ਕਿਸਾਨਾਂ ਦਾ, ਫਿਰ ਇੱਕ ਵਾਰੀ ਧਰਨੇ ਦੀ ਉਹਨਾਂ ਨੇ ਗੱਲ ਕੀਤੀ ਹੈ ਕਿ ਅਸੀਂ ਧਰਨਾ ਦਿਆਂਗੇ ਜੀ, ਰੇਲਾਂ ਰੋਕਾਂਗੇ।
ਹੋਰ ਉਹਨਾਂ ਨੂੰ ਫਿਰ ਉਸ ਤੋਂ ਬਾਅਦ ਕੀ ਕਹਿਣ ਯੂਨੀਅਨਾਂ? ਫਿਰ ਘਰੇ ਬੈਠ ਨਹੀਂ ਸਕਦੇ ਉਹ, ਠੀਕ ਹੈ ਨਾ? ਹੁਣ ਕੀ ਕਰਨ ਫਿਰ ਉਹ? ਧਰਨਾ ਪਰ ਨਾ ਡੈਮੋਕ੍ਰੈਟਿਕ ਰਾਈਟ ਹੈ, ਪਰ ਪਬਲਿਕ ਨੂੰ ਤੰਗ ਨਹੀਂ ਕਰ ਸਕਦੇ, ਨਾ ਸੜਕ ਰੋਕ ਸਕਦੇ ਨੇ, ਨਾ ਕੋਈ ਰੇਲ ਰੋਕਣਗੇ। ਜੇ ਪਬਲਿਕ ਨੂੰ ਕਿਸੇ ਵੀ ਕਿਸਮ ਦੀ ਕੋਈ ਪਰੇਸ਼ਾਨੀ ਆਊਗੀ, ਫਿਰ ਜਿਹੜਾ ਕਾਨੂੰਨੀ ਕਾਰਵਾਈ।